ਅਮਰੀਕਾ ਦੇ ਨਵੇਂ ਰਾਸ਼ਟਰਪਤੀ Donald Trump ਦਾ ਚੋਣਾਂ ਜਿੱਤਣ ਤੋਂ ਲੈ ਕੇ ਹੀ ਲਗਾਤਾਰ ਵਿਰੋਧ ਹੋ ਰਿਹਾ ਹੈ। ਵਿਰੋਧ ਕਰਨ ਵਾਲਿਆਂ ਵਿੱਚ ਸਭ ਤੋਂ ਜ਼ਿਆਦਾ ਔਰਤਾਂ ਹੀ ਸਾਹਮਣੇ ਆਈਆਂ ਨੇ। ਹਾਲਾਂਕਿ ਵਿਰੋਧ ਕਰਨ ਵਾਲੇ ਲੋਕ ਜਾਣਦੇ ਨੇ ਕਿ ਹੁਣ 4 ਸਾਲ ਤੱਕ ਉਹਨਾਂ ਨੂੰ ਟਰੰਪ ਪ੍ਰਸ਼ਾਸਨ ਦੇ ਅਧੀਨ ਹੀ ਰਹਿਣਾ ਪਏਗਾ, ਪਰ ਜਾਦੂ ਟੂਣੇ ਵਾਲੀਆਂ ਅਮਰੀਕੀ ਔਰਤਾਂ ਅਜਿਹਾ ਨਹੀਂ ਮੰਨਦੀਆਂ। ਬੀਤੇ ਸ਼ੁੱਕਰਵਾਰ ਦੀ ਅੱਧੀ ਰਾਤ ਤੋਂ ਅਮਰੀਕਾ ਦੇ ਅੰਧਵਿਸ਼ਵਾਸੀ ਲੋਕਾਂ ਨੇ ਟਰੰਪ ਨੂੰ ਅਹੁਦੇ ਤੋਂ ਹਟਾਉਣ ਲਈ ਸਮੂਹਿਕ ਰੂਪ ਵਿੱਚ ਜਾਦੂ ਟੂਣਾ ਕੀਤਾ। ਜਾਦੂ ਟੂਣੇ ਦੌਰਾਨ ਦੇਵਤਿਆਂ ਨੂੰ ਟਰੰਪ ਨੂੰ ਹਟਾਉਣ ਦੀ ਪ੍ਰਾਰਥਨਾ ਕੀਤੀ ਗਈ। ਕਿਹਾ ਗਿਆ ਕਿ ਟਰੰਪ ਦੇ ਭੈੜੇ ਕਾਰਨਾਮੇ ਬੁਰੀ ਤਰ੍ਹਾਂ ਨਾਕਾਮ ਹੋਣ, ਉਹ ਸਾਡੀ ਆਜ਼ਾਦੀ ਨਾ ਖੋਹ ਸਕੇ ਅਤੇ ਨਾ ਹੀ ਸਾਡੇ ਦਿਮਾਗਾਂ 'ਚ ਇੱਕ ਦੂਜੇ ਲਈ ਨਫ਼ਰਤ, ਡਰ ਤੇ ਉਦਾਸੀ ਵਾਲਾ ਮਾਹੌਲ ਪੈਦਾ ਕਰ ਸਕੇ। ਜਾਦੂ ਟੂਣਾ ਕਰਨ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਟਰੰਪ ਦੇ ਅਹੁਦੇ ਤੋਂ ਲਹਿ ਜਾਣ ਤੱਕ ਉਹ ਇਸੇ ਤਰ੍ਹਾਂ ਕਰਦੇ ਰਹਿਣਗੇ। ਜਾਦੂ ਟੂਣੇ ਵਾਲਿਆਂ ਨੇ ਫੇਸਬੁੱਕ ਤੇ ਇੱਕ ਪੇਜ ਵੀ ਬਣਾਇਆ ਹੈ, ਜਿਸ 'ਚ ਕਈ ਹਜ਼ਾਰ ਲੋਕ ਜੁੜ ਚੁੱਕੇ ਨੇ। ਪਰ ਇਸ ਕਾਰਵਾਈ ਨੇ ਈਸਾਈਆਂ ਦਾ ਗੁੱਸਾ ਵੀ ਵਧਾ ਦਿੱਤਾ ਹੈ। ਉਹਨਾਂ ਨੇ ਜਾਦੂ ਟੂਣੇ ਵਾਲੀਆਂ ਔਰਤਾਂ ਨੂੰ ਡਾਇਣਾ ਕਹਿੰਦੇ ਹੋਏ ਅਧਿਆਤਮਿਕ ਯੁੱਧ ਛੇੜਨ ਦਾ ਇਲਜ਼ਾਮ ਲਾਇਆ। ਟਰੰਪ ਦੇ ਸਮਰਥਕ ਪਾਦਰੀ ਜੋਸੂਆ ਫਿਓਰਸਟੀਨ ਨੇ ਗੁੱਸਾ ਪ੍ਰਗਟਾਉਂਦਿਆਂ ਕਿਹਾ ਕਿ ਜਾਦੂ ਟੂਣਾ ਈਸਾ ਮਸੀਹ ਤੋਂ ਵੱਧ ਤਾਕਤਵਰ ਨਹੀਂ। ਹਾਲਾਂਕਿ ਟਰੰਪ ਨੇ ਇਸ ਸੰਬੰਧੀ ਕੋਈ ਬਿਆਨ ਨਹੀਂ ਦਿੱਤਾ ਹੈ।